ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ 9 ਤੇ ਕੱਲ 10 ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤੇ ਅੱਜ ਸਵੇਰ ਤੋਂ ਜਿਹੜੇ ਮੀਂਹ ਦੀ ਗਤੀਵਿਧੀਆਂ, ਯਾਨੀ ਕਿ ਅੱਧੀ ਰਾਤ ਤੋਂ ਕਰੀਬ ਜਿਹੜੇ ਮੀਂਹ ਦੀ ਗਤੀਵਿਧੀਆਂ ਸ਼ੁਰੂ ਹੋ ਗਈਆਂ ਨੇ। ਤਾਂ ਉਸ ਤੋਂ ਬਾਅਦ ਕੱਲ ਵੀ ਜਿਹੜਾ 8 ਜੁਲਾਈ ਨੂੰ ਵੀ ਕਈ ਖੇਤਰਾਂ ਮੀਂਹ ਦਰਜ ਕੀਤਾ ਹੈ, ਖਾਸ ਕਰ ਦੱਖਣੀ ਖੇਤਰ ਫਾਜ਼ਿਲਕਾ ਤੋਂ ਲੈ ਕੇ ਮਲੋਟ, ਅਬੋਹਰ, ਆਪਣਾ ਫਰੀਦਕੋਟ ਤੋਂ ਲੈ ਕੇ ਮੁਕਤਸਰ ਦੇ ਖੇਤਰ ਹੋ ਗਏ ਜਾਂ ਆਪਣੇ ਦਕਸ਼ਣੀ ਖੇਤਰ ਹੋ ਗਏ, ਬਠਿੰਡਾ, ਕੋਈ ਸਿਰਸਾ ਦੇ ਭਾਗ ਹੋ ਗਏ ਜਾਂ ਆਪਣਾ ਸੂਰਤਗੜ੍ਹ ਹੋ ਗਿਆ, ਸ੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਸੰਗਰੀਆ ਦੇ ਖੇਤਰ ਹੋ ਗਏ ਜਾਂ ਆਪਣੇ ਪੂਰਬੀ ਖੇਤਰ ਪਹਾੜਾਂ ਵਾਲੀ ਸਾਈਡ ਦੇ ਇਲਾਕੇ ਹੋ ਗਏ, ਪਟਿਆਲਾ, ਸੰਗਰੂਰ ਹੋ ਗਿਆ। ਉਸ ਤੋਂ ਬਾਅਦ ਜਿਹੜੇ ਹਰਿਆਣਾ ਦੇ ਬਿਲਕੁਲ ਜਿਹੜੇ ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਕੈਥਲ, ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ, ਜੇ ਸੋਨੀਪਤ ਤੋਂ ਲੈ ਕੇ ਪਾਣੀਪਤ ਦੇ ਪੱਛਮੀ ਯੂਪੀ ਦੇ ਖੇਤਰ, ਬਾਕੀ ਮੋਹਾਲੀ, ਆਪਣੇ ਪੰਜਾਬ ਦੇ ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਜਾਂ ਚੰਡੀਗੜ੍ਹ ਆਪਣੇ ਨਾਲ ਲੱਗ ਰੂਪਨਗਰ ਦੇ ਖੇਤਰ ਹੋ ਗਏ, ਕੁਛ ਮਲੇਰਕੋਟਲਾ ਜਾਂ ਇਸ ਤੇ ਆਸ ਲੁਧਿਆਣਾ ਦੇ ਪੂਰਬੀ ਖੇਤਰ ਹੋ ਗਏ, ਜੋ ਆਪਣੇ ਨਵਾਂ ਸ਼ਹਿਰ ਦੇ ਇਲਾਕੇ ਹੋ ਗਏ, ਇੱਥੇ ਜਿਹੜੀ ਕਾਰਵਾਈਆਂ ਹੋਈਆਂ। ਤੇ ਕੱਲ 8 ਜੁਲਾਈ ਨੂੰ ਸਵੇਰ ਤੜਕਸਾਰ ਨੂੰ ਪੱਛਮੀ ਸਰਹੱਦੀ ਇਲਾਕੇ ਮਾਝਾ ਦੁਆਬਾ ਦੇ ਕੁਝ ਖੇਤਰਾਂ ਵਿੱਚ ਮੀਂਹ ਦਰਜ ਕੀਤਾ ਗਿਆ। ਤੇ ਅੱਜ 9 ਜੁਲਾਈ ਨੂੰ ਸਵੇਰ ਤੋਂ ਜਿਹੜੇ ਮੀਂਹ ਦੀ ਗਤੀਵਿਧੀ, ਯਾਨੀ ਕਿ ਅੱਧੀ ਰਾਤ ਤੋਂ ਕਰੀਬ ਜਿਹੜਾ ਸਿਸਟਮ ਸ਼ੁਰੂ ਹੋਇਆ ਤੇ ਅਜੇ ਵੀ ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ। ਖਾਸ ਕਰ ਆਪਾਂ ਗੱਲ ਕਰੀਏ, ਵੇਖ ਸਕਦੇ ਹੋ ਕਾਫੀ ਸੰਘਣੀ ਜਿਹੜੀ ਬੱਦਲਵਾਈ ਬਣੀ ਹੋਈ ਗੁਰਦਾਸਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੋਂ ਲੈ ਕੇ ਹੋ ਗਏ, ਨਵਾਂ ਸ਼ਹਿਰ ਤੋਂ ਲੈ ਕੇ ਲੁਧਿਆਣਾ ਦੇ ਖੇਤਰ ਹੋ ਗਏ ਜਾਂ ਪੂਰਬੀ ਪਹਾੜਾਂ ਵਾਲੇ ਸਾਈਡ ਦੇ ਇਲਾਕੇ ਜਲੰਧਰ, ਕਪੂਰਥਲਾ ਹੋ ਗਿਆ, ਕੁਛ ਅੰਮ੍ਰਿਤਸਰ ਦੇ ਖੇਤਰ ਹੋ ਗਏ ਜਾਂ ਕੁਛ ਮੋਗਾ ਦੇ ਭਾਗ ਹੋ ਗਏ, ਬਰਨਾਲਾ ਦੇ ਖੇਤਰ ਹੋ ਗਏ, ਪਟਿਆਲਾ, ਸੰਗਰੂਰ ਹੋ ਗਿਆ ਜਾਂ ਇਸ ਦੇ ਆਸ-ਪਾਸ ਖੇਤਰ ਹੋ ਗਏ, ਬਾਕੀ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਜੀਂਦ ਹੋ ਗਿਆ, ਕੁਰੂਕਸ਼ੇਤਰ, ਕੈਥਲ, ਅੰਬਾਲਾ ਹੋ ਗਿਆ ਜਾਂ ਇਸ ਦੇ ਆਸ-ਪਾਸ ਖੇਤਰਾਂ ਵਿੱਚ ਸਿਰਸਾ ਹੋ ਗਿਆ ਤੇ ਨਾਲ ਲੱਗਦੇ ਦੱਖਣੀ ਖੇਤਰ ਮਾਨਸਾ ਹੋ ਗਿਆ, ਉਸ ਪਰ ਬਠਿੰਡਾ ਦੇ ਖੇਤਰ ਹੋ ਗਏ, ਮੁਕਤਸਰ, ਫਰੀਦਕੋਟ ਹੋ ਗਿਆ, ਫਾਜ਼ਿਲਕਾ ਦੇ ਦੱਖਣੀ ਖੇਤਰ ਹੋ ਗਏ, ਕੁਛ ਫਿਰੋਜ਼ਪੁਰ ਦੇ ਜਿਹੜੇ ਪੂਰਬੀ ਖੇਤਰ ਅਤੇ ਸੂਰਤਗੜ੍ਹ ਹੋ ਗਿਆ, ਰਾਜਸਥਾਨ ਦੇ ਖੇਤਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਸੰਗਰੀਆ ਦੇ ਖੇਤਰ, ਇੱਥੇ ਜਿਹੜੀ ਕਾਫੀ ਸੰਘਣੀ ਬੱਦਲਵਾਈ ਦੇ ਦੌਰ ਜਾਰੀ ਤੇ ਕੁਝ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ, ਕੁਝ ਖੇਤਰਾਂ ਵਿੱਚ ਹਲਕਾ ਤੇ ਕੁਝ ਖੇਤਰਾਂ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲਣੀਆਂ ਨੇ। ਸਵੇਰ ਤੋਂ ਹੀ ਦਿੱਲੀ ਦੇ ਖੇਤਰ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ ਕੁਝ ਖੇਤਰਾਂ ਵਿੱਚ। ਕਮੈਂਟ ਕਰੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ 9 ਤੇ ਕੱਲ 10 ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ ਤੇ ਅੱਜ ਵੀ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਨੇ ਤੇ ਕੱਲ 10 ਜੁਲਾਈ ਨੂੰ ਵੀ ਟੁੱਟਵੇਂ ਤੌਰ ਤੇ ਯਾਨੀ ਕਾਫੀ ਖੇਤਰਾਂ ਕੱਲ ਵੀ ਮੀਂਹ ਜਿਹੜਾ ਪੈ ਸਕਦਾ, ਯਾਨੀ ਕਿ 9 ਤੇ 10 ਜੁਲਾਈ ਨੂੰ 2 ਦਿਨਾਂ ਦੇ ਵਿੱਚ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਪੈ ਸਕਦਾ ਅੱਜ ਤੇ ਕੱਲ 2 ਦਿਨਾਂ ਦੇ ਵਿੱਚ, ਠੀਕ ਹੈ, ਚਾਂਸ ਰਹਿਣਗੇ। ਅੱਜ ਵੀ ਚਾਂਸ ਹੈਗੇ ਨੇ, ਕੱਲ ਵੀ ਚਾਂਸ ਹੈਗੇ ਨੇ। ਤਾਂ ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਜਿਹੜੇ ਹਲਚਲਾਂ ਹੋ ਸਕਦੇ, ਭਾਵੇਂ ਪੱਛਮੀ ਸਰਹੱਦੀ ਇਲਾਕੇ ਹੋਣ, ਭਾਵੇਂ ਆਪਣੇ ਮਾਝਾ ਦੁਆਬਾ ਦੇ ਖੇਤਰ ਹੋਣ, ਪੂਰਬੀ ਖੇਤਰ ਹੋਣ, ਦੱਖਣੀ ਖੇਤਰ ਹੋਣ ਜਾਂ ਆਪਣੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋਵੇ, ਪੱਛਮੀ ਯੂਪੀ ਹੋਵੇ, ਦਿੱਲੀ ਦੇ ਖੇਤਰ ਹੋਣ ਤੇ ਇਹਨਾਂ ਵਿੱਚ ਚਾਂਸ ਜਿਹੜੇ ਰਹਿਣਗੇ ਅੱਜ ਤੇ ਕੱਲ 9 ਤੇ 10 ਜੁਲਾਈ ਨੂੰ। ਉਸ 11 ਤੋਂ 12, 13 ਜੁਲਾਈ ਦੇ ਵਿਚਕਾਰ ਵੀ ਜਿਹੜੇ ਚਾਂਸ ਹੈਗੇ ਨੇ, ਯਾਨੀ ਕਿ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ ਤੇ ਮੌਨਸੂਨ ਹਜੇ ਵੀ ਐਕਟਿਵ ਹੈ ਤੇ ਇਸ ਕਰਕੇ ਅੱਜ ਵੀ ਤੇ ਕੱਲ ਵੀ ਤੇ ਉਸ 12, 13, 14 ਦੇ ਦੌਰਾਨ ਵੀ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਪਹਾੜਾਂ ਤੇ, ਜਿਵੇਂ ਹਿਮਾਚਲ ਪ੍ਰਦੇਸ਼ ਹੋ ਗਿਆ ਜਾਂ ਜੰਮੂ ਕਸ਼ਮੀਰ ਦੇ ਇਲਾਕੇ ਹੋ ਗਏ ਤੇ ਲਦਾਖ ਹੋ ਗਿਆ ਤੇ ਉੱਤਰਾਖੰਡ ਦੇ ਖੇਤਰਾਂ ਵਿੱਚ ਵੀ ਭਾਰੀ ਤੋਂ ਅਤੀ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ ਆਉਣ ਵਾਲੇ ਅਗਲੇ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਵਿੱਚ।
ਤਾਂ ਪੰਜਾਬ ਵਿੱਚ ਵੀ ਅੱਜ ਤੇ ਕੱਲ੍ਹ ਚਾਂਸ ਰਹਿਣਗੇ ਤੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਵੀ ਚਾਂਸ ਰਹਿਣਗੇ। ਤੇ ਮੈਂ ਜੋ ਵੀ ਠੀਕ ਅਪਡੇਟ ਹੁੰਦੀ ਛੋਟੀ ਨਿੱਕੀ ਮੋਟੀ ਤਾਂ ਫੇਸਬੁੱਕ ਪੇਜ ਤੇ ਅਪਡੇਟ ਕਰ ਦੇਣਾ। ਇਸ ਕਰਕੇ ਜਿਹੜੇ ਵੀਰਾਂ ਨੇ ਫੇਸਬੁੱਕ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਓ। ਉੱਥੇ ਜੋ ਵੀ ਅਪਡੇਟ ਹੁੰਦੀ, ਜੋ ਵੀ ਅਲਰਟ ਹੁੰਦੇ ਨੇ, ਤਾਂ ਨਿੱਕੀ ਮੋਟੀ ਅਪਡੇਟ ਆਪਾਂ ਉੱਥੇ ਅਪਡੇਟ ਕਰ ਦੇਣਾ। ਤੇ ਬਾਕੀ ਜੋ ਕੋਈ ਵੀ ਡਾਊਟ ਕੁਐਰੀ ਤਾਂ ਫੇਸਬੁੱਕ ਪੇਜ ਤੇ ਮੈਸੇਜ ਦੇ ਜ਼ਰੀਏ ਜਾਂ ਇਨਬਾਕਸ ਵਿੱਚ ਪੁੱਛ ਸਕਦੇ ਹੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂ। ਜਾਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਆਪਣੇ ਜ਼ਿਲ੍ਹੇ, ਇਲਾਕੇ, ਮੌਸਮ ਤੁਹਾਡੇ ਕਿਸ ਤਰ੍ਹਾਂ ਦਾ ਰਹੇ, ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤੇ 9 ਤੇ ਕੱਲ੍ਹ 10 ਜੁਲਾਈ ਨੂੰ ਵੀ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕੁਝ ਖੇਤਰ ਹਲਕਾ ਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ।